ਮੰਜਾ ਚੰਗਾ ਨਹੀਂ ਲੱਗਾ, ਬਿਸਤਰਾ ਚੰਗਾ ਨਹੀਂ ਲੱਗਾ, ਤੰਬੂ ਚੰਗਾ ਨਹੀਂ ਲੱਗਾ, ਉੱਠ ਕਿਉਂ ਪਏ ਹੋ? ਤੇ ਜਿਹੜਾ ਜਵਾਬ ਅਕਾਲੀ ਬਾਬਾ ਫੂਲਾ ਸਿੰਘ ਨੇ ਦਿੱਤਾ, ਜੇ ਕਿਤੇ ਸਾਡੀ ਲੀਡਰਸ਼ਿਪ ਇਹੋ ਜਿਹੇ ਜਵਾਬ ਦੇਣ ਜੋਗੀ ਹੁੰਦੀ ਨਾ, ਤੇ ਸ਼ਾਇਦ ਪੰਜਾਬ ਨੂੰ ਏਡੀ ਵੱਡੀ ਮਾਰ ਨਾ ਵੱਜਦੀ। ਅਕਾਲੀ ਕੀ ਕਹਿੰਦਾ? ਕਹਿੰਦਾ ਖੜਕ ਸਿਆਂ ਇੱਧਰ ਆ, ਆਓ ਸਾਹਮਣੇ ਕੀ ਆ? ਕਹਿੰਦਾ ਜੀ ਮੁਲਤਾਨ ਦਾ ਕਿਲਾ। ਕਹਿੰਦਾ ਨਹੀਂ, ਮੁਲਤਾਨ ਦੇ ਕਿਲੇ ਉੱਤੇ ਕੀ ਆ? ਕਹਿੰਦਾ ਜੀ ਦੁਸ਼ਮਣ ਦਾ ਹੈਦਰੀ ਝੰਡਾ। ਤੇ ਅਕਾਲੀ ਬਾਬਾ ਫੂਲਾ ਸਿੰਘ ਕਹਿਣ ਲੱਗਾ, ਖੜਕ ਸਿਆਂ, ਜਿਹੜੀਆਂ ਕੌਮਾਂ ਦੇ ਲੀਡਰ ਦੂਜਿਆਂ ਦੇ ਝੰਡਿਆਂ ਥੱਲੇ ਆਰਾਮ ਕਰਨਾ ਗਿੱਝ ਜਾਣ, ਉਹ ਕੌਮ ਅੱਜ ਵੀ ਕੁੱਟ ਖਾਊਗੀ, ਕੱਲ ਵੀ ਕੁੱਟ ਖਾਊਗੀ। ਆਰਾਮ ਕਰਾਂਗੇ ਉਹਨਾਂ ਦਾ ਝੰਡਾ ਲਾਹ ਕੇ, ਆਪਣਾ ਝੰਡਾ ਨਹੀਂ ਜਿੰਨਾ ਚਿਰ ਝੁਲਾ ਲੈਂਦੇ, ਓਨਾ ਚਿਰ ਆਰਾਮ ਸਾਡੇ ਲਈ ਹਰਾਮ ਹੋਵੇਗਾ। ਦਵੇਂ ਹਾਂ ਕੋਈ ਜਵਾਬ। ਝੱਲਦੀਆਂ ਕਿਸੇ ਲੀਡਰ ਦੀਆਂ ਲੱਤਾਂ ਇੰਨੇ ਭਾਰ ਵੀ ਦਿੱਲੀ ਦੀਆਂ ਅੱਖਾਂ ਚ ਅੱਖਾਂ ਪਾ ਕੇ ਆਹ ਗੱਲ ਕਹਿ ਦੇਣ? ਨਾ ਨਾ, ਕੋਈ ਨਹੀਂ ਕਹਿ ਸਕਦਾ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ ਲੜਾਈ ਤਿਆਰੀ ਕਰੋ, ਲਿਆਓ ਸਾਡੀ ਭੰਗੀਆਂ ਵਾਲੀ ਤੋਪ, ਚਲਾਓ ਉਹਦੇ ਗੋਲੇ। ਕਹਿੰਦੇ ਨੇ ਚਾਰ ਗੋਲੇ ਚੱਲੇ ਤੇ ਮੁਲਤਾਨ ਦੀ ਕੰਧ ਦੇ ਵਿੱਚੋਂ ਇੱਟਾਂ ਭੁਰ ਕੇ ਤੇ ਥੱਲੇ ਡਿੱਗੀਆਂ। ਖੜਕ ਸਿੰਘ ਨੇ ਹੱਥ ਜੋੜ ਕੇ ਆਖਿਆ, ਅਕਾਲੀ ਜੀ, ਆਹ ਦਿਨ ਵੇਖਣ ਨੂੰ ਛੇ ਮਹੀਨੇ ਹੋ ਗਏ ਤਰਸਦਿਆਂ, ਇੱਕ ਇੱਟ ਨਹੀਂ ਸਾਡੇ ਕੋਲ ਥੱਲੇ ਡਿੱਗੀ, ਤੂੰ ਆਉਂਦਿਆਂ ਚਾਰ ਇੱਟਾਂ ਭੁਰ ਕੇ ਸੁੱਟਤੀਆਂ। ਅਕਾਲੀ ਜੀ ਕਹਿੰਦਾ ਅਗਲਾ ਗੋਲਾ ਵੀ ਇੱਥੇ ਆਵੇ। ਇੰਨੇ ਚਿਰ ਨੂੰ ਤੋਪਚੀ ਦਾ ਸੁਨੇਹਾ ਆ ਗਿਆ। ਕਹਿੰਦਾ ਅਕਾਲੀ ਜੀ, ਤੁਹਾਡੀ ਤੋਪ ਨਹੀਂ ਚੱਲਣੀ ਆ, ਭੰਗੀਆਂ ਵਾਲੀ ਤੋਪ ਬੰਦ। ਮੈਂ ਕਿਹਾ ਕਿਉਂ? ਕਹਿੰਦਾ ਜੀ ਉਹਦੇ ਇੱਕ ਬੰਨਿਓ ਪਹੀਆ ਟੁੱਟ ਗਿਆ, ਤੋਪ ਅਨਬੈਲੈਂਸ ਹੋ ਕੇ ਧਰਤੀ ਤੇ ਡਿੱਗ ਪਈ। ਹੁਣ ਏਡੀ ਛੇਤੀ ਨਾ ਤੇ ਪਹੀਆ ਬਣਨਾ, ਨਾ ਏਡੀ ਛੇਤੀ ਥੱਲੇ ਕੋਈ ਧਿਰ ਦਿੱਤੀ ਜਾਣੀ ਆ। ਹੁਣ ਭੰਗੀਆਂ ਵਾਲੀ ਤੋਪ ਸ਼ਾਇਦ ਨਾ ਚੱਲੇ। ਅਕਾਲੀ ਦਾ ਹੁਕਮ ਆਇਆ, ਤੋਪ ਚੱਲੇਗੀ ਤੇ ਭੰਗੀਆਂ ਵਾਲੀ ਚੱਲੇਗੀ। ਤੋਪਚੀ ਨੂੰ ਕਹਿ ਦਿਓ ਜਿੱਥੋਂ ਮਰਜ਼ੀ ਪ੍ਰਬੰਧ ਕਰੇ। ਤੋਪਚੀ ਨੇ ਦੂਜਾ ਸੁਨੇਹਾ ਘੱਲਿਆ, ਕਹਿੰਦਾ ਅਕਾਲੀ ਜੀ, ਤੋਪ ਚਲਾ ਦੇਣਾ, ਪਰ ਤੁਹਾਡੇ ਸੂਰਬੀਰਾਂ ਵਿੱਚੋਂ ਕੋਈ ਬੰਦਾ ਇਹੋ ਜਿਹਾ ਆਵੇ ਜਿਹੜਾ ਤੋਪ ਦੇ ਥੱਲੇ ਮੋਢਾ ਦੇ ਕੇ ਤੇ ਮੋਢਾ ਦੇ ਕੇ ਤੇ ਤੋਪ ਉੱਚੀ ਚੁੱਕ ਦਵੇ, ਮੈਂ ਗੋਲਾ ਚਲਾ ਦਿਆਂਗਾ। ਪਰ ਗੱਲ ਪੱਕੀ ਏ ਵੀ ਤੋਪ ਦੇ ਪ੍ਰੈਸ਼ਰ ਦੇ ਨਾਲ ਉਸ ਬੰਦੇ ਦੀ ਮੌਤ ਪੱਕੀ ਏ। ਹੁਣ ਗੋਲੇ ਚੱਲਦੇ ਆ ਦਸ, ਗੋਲੇ ਚੱਲਦੇ ਆ ਵੀਹ, ਗੋਲੇ ਚੱਲਦੇ ਆ ਪੰਜਾਹ, ਇੰਨੇ ਬੰਦੇ ਮਗਰ ਤਿਆਰ ਰੱਖਣੇ ਪੈਣੇ ਆ। ਜਿਹਦੇ ਇੰਨੇ ਬੰਦੇ ਮਗਰ ਹੈਗੇ ਆ ਮਰਨ ਵਾਲੇ ਆਪੇ, ਤੇ ਫਿਰ ਤੋਪ ਚੱਲੂਗੀ। ਅਕਾਲੀ ਕਹਿੰਦਾ ਮੈਨੂੰ ਨਹੀਂ ਪਤਾ, ਮੈਨੂੰ ਤੋਪ ਚੱਲਣੀ ਚਾਹੀਦੀ ਆ। ਆਹ ਵਾ ਜਥੇਦਾਰ ਦਾ ਹੁਕਮ ਆ, ਆ ਜਥੇਦਾਰ ਦਾ ਹੁਕਮ ਆ। ਹੁਣ ਜਿਹੜੀ ਮੈਂ ਅਗਲੀ ਗੱਲ ਕਹਿਣ ਲੱਗਾ, ਇਹਨੂੰ ਥੋੜਾ ਜਿਹਾ ਦਿਲ ਤਗੜਾ ਕਰਕੇ ਸੁਣਿਓ। ਇਹ ਕਿਸੇ ਸਿੱਖ ਇਤਿਹਾਸਕਾਰ ਨੇ ਨਹੀਂ ਲਿਖੀ, ਇਹ ਗੱਲ ਲਿਖੀ ਆ ਗੁਲਾਮ ਜਲਾਨੀ ਨੇ। ਉਹ ਉੱਥੇ ਤੁਰਿਆ ਫਿਰਦਾ, ਚਸ਼ਮਦੀਦ ਬੰਦਾ ਵਾ, ਜਸੂਸ ਆ, ਕਿਲੇ ਦੇ ਵਿੱਚੋਂ ਨਿਕਲਿਆ, ਨਕਲੀ ਕਿਰਪਾਨ ਪਾਈ, ਨਕਲੀ ਦਾੜ੍ਹੀ ਲਾਈ, ਨਕਲੀ ਪੱਗ ਬੰਨੀ। ਉਹ ਹਿਸਾਬ ਕਿਤਾਬ ਜਿਹਾ ਕੱਢਣ ਆਇਆ ਬਾਹਰ ਵੀ ਵੇਖਾਂ ਤੇ ਸਹੀ। ਹੁਣ ਅਗਲੀ ਗੱਲ ਗੁਲਾਮ ਜਲਾਨੀ ਬੋਲੂਗਾ। ਕਹਿੰਦਾ ਮੈਂ ਜਦੋਂ ਬਾਹਰ ਨਿਕਲਿਆ ਨਾ, ਤੇ ਮੈਂ ਵੇਖਿਆ ਵੀ ਵਾਕਈ ਤੋਪ ਦਾ ਪਹੀਆ ਟੁੱਟ ਗਿਆ ਤੇ ਰੌਲਾ ਬੜਾ ਪਵੇ। ਕਹਿੰਦਾ ਮੈਂ ਖੁਸ਼ ਹੋ ਗਿਆ। ਮੈਂ ਕਿਹਾ ਲੋਕੀ ਕਹਿੰਦੇ ਸਿੱਖਾਂ 'ਚ ਪਿਆਰ ਬੜਾ, ਸਿੱਖਾਂ 'ਚ ਪਿਆਰ ਬੜਾ, ਤੇ ਤੋਪ ਜੀ ਕਹਿੰਦਾ ਵੀ ਥੱਲੇ ਡਾਓ ਮੋਢਾ ਤੇ ਪਿਆਰ ਦਾ ਤੇ ਪਤਾ ਹੁਣ ਲੱਗਣਾ। ਹੁਣ ਇਹਨਾਂ ਨੇ ਭੱਜ ਭੱਜ ਕੇ ਪਛਾਣ ਨੂੰ ਜਾਣਾ। ਵੇਖੋ ਕੰਮ ਚੰਗਾ ਹੁੰਦਾ ਜਾਵੇ ਤੇ ਸਰੋਪਾ ਸਾਰੇ ਲੈਣ ਵਾਲੇ ਹੁੰਦੇ ਆ, ਕੰਮ ਵਿਗੜ ਜੇ ਤੇ ਫਿਰ ਤੇ ਪੰਜ ਸੱਤ ਹੀ ਬੰਦੇ ਰਹਿਣੇ ਹੁੰਦੇ ਆ, ਬਾਕੀ ਸਾਰੇ ਮੇਰੇ ਵਰਗੇ ਰਾਸ਼ਨ ਪਾਣੀ ਖਾ ਕੇ ਨਿਕਲ ਜਾਣੇ ਹੁੰਦੇ ਆ। ਕਹਿੰਦਾ ਪਤਾ ਤੇ ਹੁਣ ਲੱਗਣਾ ਇਹਨਾਂ ਦਾ। ਆਂਦੇ ਸਿੱਖਾਂ 'ਚ ਪਿਆਰ ਬੜਾ, ਸਿੱਖਾਂ 'ਚ ਮੁਹੱਬਤ ਬੜੀ। ਹੁਣ ਟੁੱਟਾ ਤੋਪ ਦਾ ਪਹੀਆ, ਹੁਣ ਤੇ ਟਾਵਾਂ ਟਾਵਾਂ ਮਰਦ ਨਿਤਰੂ ਅਬਲ ਦੇ ਨਾਲ ਥੱਲੇ ਹੀ ਨਹੀਂ ਆਉਣਾ। ਉਹਨੇ ਆਖਣਾ ਤੂੰ ਅੱਗੇ ਹੋ, ਉਹਨੇ ਆਖਣਾ ਤੂੰ ਅੱਗੇ ਹੋ। ਗੁਲਾਮ ਜਲਾਨੀ ਕਹਿੰਦਾ ਮੈਂ ਉੱਥੇ ਆ ਗਿਆ ਜਿੱਥੇ ਤੋਪ ਦਾ ਪਹੀਆ ਟੁੱਟਾ ਤੇ ਕਹਿੰਦਾ ਸਿੱਖ ਵਾਕਈ ਲੜਨ ਡਏ, ਗਾਲੋ ਗਾਲੀ ਹੋਣ ਤੱਕ ਜਾਣ, ਗੁੱਥਮ ਗੁੱਥਾ ਹੋਣ ਤੱਕ ਜਾਣ। ਮੈਂ ਪੁੱਛਿਆ ਹੋਇਆ ਕੀ ਆ? ਉਹ ਕਹਿੰਦੇ ਜੀ ਤੋਪ ਦਾ ਪਹੀਆ ਟੁੱਟ ਗਿਆ ਤੇ ਥੱਲੇ ਮੋਢਾ ਡਾਉਣਾ। ਮੈਂ ਕਿਹਾ ਲੜਦੇ ਕਿਉਂ ਜੇ? ਕਹਿੰਦਾ ਲੜਾਈ ਸਾਡੇ 'ਚ ਆਹ ਹੋ ਰਹੀ ਆ, ਆਹ ਕਹਿੰਦਾ ਵਾ ਮੈਂ ਮੋਢਾ ਡਾਉਣਾ ਵਾ, ਆਹ ਕਹਿੰਦਾ ਵਾ ਮੈਂ ਮੋਢਾ ਡਾਉਣਾ ਵਾ। ਗੁਲਾਮ ਜਲਾਨੀ ਨੇ ਕੰਨਾਂ ਨੂੰ ਹੱਥ ਲਾ ਕੇ ਆਖਿਆ ਵਾਹ ਓ ਰੱਬਾ, ਆ ਕਿਹੜੀ ਮਿੱਟੀ ਦੇ ਬਣਾਏ ਬੰਦੇ ਈ, ਲੋਕੀ ਮੌਤ ਤੋਂ ਪਛਾਣ ਨੂੰ। ਗੁਲਾਮ ਜਲਾਨੀ ਕਹਿੰਦਾ ਰੱਬਾ ਯਾ ਅੱਲਾ, ਉਹ ਯਾ ਕਿਹੜੀ ਮਿੱਟੀ ਦੇ ਬਣਾਏ ਬੰਦੇ ਆ। ਮੈਂ ਤੇ ਸੋਚਿਆ ਸੀ ਪਛਾਂ ਭੱਜਣ ਨੂੰ ਲੜਦੇ ਹੋਣੇ ਤੇ ਗਾਂਹ ਜਾਣ ਨੂੰ ਲੜਦੇ ਪਏ ਆ। ਅਗਲੀ ਗੱਲ ਸੁਣੋ ਗੁਲਾਮ ਜਲਾਨੀ ਦੀ, ਆ ਵੀ ਤਗੜੀ ਆ। ਉਹ ਕਹਿੰਦਾ ਮੈਂ ਉੱਥੇ ਖਲੋਤੇ ਖਲੋਤੇ ਨੇ ਵੇਖਿਆ ਤੇ ਸਿੱਖਾਂ ਨੇ ਇੱਕ ਫੈਸਲਾ ਕਰ ਲਿਆ। ਫੈਸਲਾ ਕੀ ਕੀਤਾ ਕਿ ਤਨਖਾਹ ਦੇ ਹਿਸਾਬ ਨਾਲ ਖਲੋ ਜੋ, ਜਿਹਦੀ ਤਨਖਾਹ ਸਭ ਤੋਂ ਜ਼ਿਆਦੀ ਉਹ ਬੰਦਾ ਅੱਗੇ ਕਰ ਦੋ, ਜਿਹਦੀ ਉਹਦੇ ਤੋਂ ਘੱਟ ਦੂਜੇ ਤੇ ਕਰ ਦੋ, ਜਿਹਦੀ ਉਹ ਤੋਂ ਘੱਟ ਹੈ ਤੀਜੇ ਤੇ ਕਰ ਦੋ, ਜਿਹਦੀ ਉਹਦੇ ਤੋਂ ਘੱਟ ਹੈ ਚੌਥੇ ਤੇ ਕਰ ਦੋ, ਤੇ ਜਿਹਦੀ ਸਭ ਤੋਂ ਘੱਟ ਤਨਖਾਹ ਵਾ ਉਹ ਮਗਰਲੇ ਬੰਨੇ ਲੈ ਜਾਓ। ਤੇ ਮੈਂ ਸੋਚਦਾ ਜੇ ਕਿਤੇ ਪਹੀਆ ਅੱਜ ਕੱਲ੍ਹ ਟੁੱਟਾ ਹੁੰਦਾ ਤੇ ਫਿਰ ਫਿਰ ਕੀ ਹੋਣਾ ਹੈ? ਜਿਹਦੀ ਸਭ ਤੋਂ ਘੱਟ ਹੋਣੀ ਉਹ ਥੱਲੇ ਡਾੜਾ ਮਾਰ ਦੇਣੀ, ਤੇ ਜਿਨ੍ਹਾਂ ਨੇ ਦੋ ਦੋ ਲੱਖ ਰੁਪਈਆ ਤਨਖਾਹ ਚੁੱਕਣੀ ਉਹਨਾਂ ਠੰਡੇ ਏਸੀ ਥੱਲੇ ਬੈਠੇ ਕੋਕਾ ਕੋਲਾ ਪੀਣ ਡਏ ਹੋਣਾ ਹੈ। ਇਹੋ ਹੀ ਆ ਨਾ, ਮਾੜੇ ਹੀ ਡਾੜਾ ਮਾਰੇ ਜਾਂਦੇ ਥੱਲੇ, ਬਲੀ ਮਾੜਿਆਂ ਦੀ ਲਈ ਜਾਂਦੀ ਆ। ਨਿਕੰਮੇ ਲੋਕ ਜਿਨ੍ਹਾਂ ਨੂੰ ਕਿਹਾ ਜਾਂਦਾ, ਜਿਨ੍ਹਾਂ ਨੂੰ ਨੀਵੇਂ ਕਿਹਾ ਜਾਂਦਾ, ਬਲੀ ਤੇ ਉਹਨਾਂ ਦੀ। ਤੇ ਜਿਹੜਾ ਅਫਸਰ, ਜਿਹੜਾ ਬਾਬੂ, ਜਿਹੜਾ ਲੀਡਰ ਉੱਤੋਂ ਵੀ ਮੋਟੀ ਕਮਾਈ ਕਰੇ, ਲੋਕਾਂ ਦੇ ਢਿੱਡ ਵੀ ਧੋ ਦੇ, ਚਿੱਟਾ ਪਿਆ ਪਿਆ ਕੇ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰ ਦਵੇ, ਉਹਨਾਂ ਨੂੰ ਵੱਜਣ ਸਲੂਟ। ਤੇ ਜਿਹੜੇ ਚੰਗੇ ਕੰਮ ਕਰਕੇ ਘਰਾਂ ਤੋਂ ਨਿਕਲੇ ਹੋਣ ਤੇ ਉਹ ਬੰਦੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਤੁਸੀਂ ਸੁੱਟੇ ਹੋਣ। ਫਰਕ ਆ ਨਾ, ਸੱਚ ਦਾ ਰਾਹ ਤੇ ਫਿਰ ਇਦਾਂ ਦਾ। ਇਹਦੇ ਫਿਰ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਤੇ ਮਾਛੀਵਾੜੇ ਦੇ ਜੰਗਲਾਂ ਨੂੰ ਜਾਂਦਾ, ਚਿੱਟਾ ਵੇਚਣ ਵਾਲਿਆਂ ਨੂੰ ਸਲੂਟ ਤੇ ਵੱਜੀ ਜਾਂਦੇ, ਵੱਜੀ ਜਾਣੇ ਆ। ਗੁਲਾਮ ਜਲਾਨੀ ਕਹਿੰਦਾ ਮੈਂ ਹੈਰਾਨ ਹੋ ਗਿਆ। ਕਹਿੰਦਾ ਅਠਾਰਾਂ ਗੋਲੇ ਚੱਲੇ, ਤੇ ਮੁਲਤਾਨ ਦੀ ਕੰਧ ਦੇ ਵਿੱਚ ਪਾੜ ਪੈ ਗਿਆ। ਹੁਣ ਅੱਗੇ ਸੁਣਿਓ ਜਰਾ। ਅਠਾਰਾਂ ਗੋਲੇ, ਇਹਦਾ ਮਤਲਬ ਅਠਾਰਾਂ ਬੰਦਿਆਂ ਨੇ ਥੱਲੇ ਸਰੀਰ ਡਾਹਿਆ ਤੇ ਅਠਾਰਾਂ ਦੇ ਅਠਾਰਾਂ ਥੱਲੇ ਖਲੋਤੇ ਸ਼ਹੀਦ ਹੋਏ। ਗੁਲਾਮ ਜਲਾਨੀ ਕਹਿੰਦਾ ਮੇਰਾ ਬੜਾ ਜੀ ਕੀਤਾ, ਭਾਵੇਂ ਕਿਰਪਾਨ ਮੈਂ ਨਕਲੀ ਪਾਈ ਸੀ ਨਾ, ਪਤਾ ਨਹੀਂ ਮੈਨੂੰ ਜੋਸ਼ ਕਿੱਥੋਂ ਆਇਆ। ਕਹਿੰਦਾ ਮੈਂ ਵੀ ਭੱਜ ਕੇ ਤੋਪ ਥੱਲੇ ਮੋਢਾ ਦੇ ਬੈਠਾ। ਕਹਿੰਦਾ ਮੈਂ ਭੱਜ ਕੇ ਨਿਕਲ ਵੀ ਗਿਆ। ਇਹ ਗੁਲਾਮ ਜਲਾਨੀ ਨੇ ਲਿਖ ਦਿਆ, ਪੜ੍ਹ ਕੇ ਵੇਖ ਲਿਓ। ਕਹਿੰਦਾ ਮੈਨੂੰ ਤੋਪ ਚ ਹੀ ਆਂਦਾ, ਕੀ ਗੱਲ ਡਰ ਗਿਆ? ਕਹਿੰਦਾ ਮੈਂ ਸੱਚ ਦੱਸਿਆ ਮਿੱਤਰਾ, ਡਰਿਆ ਨਹੀਂ ਆ, ਮੈਂ ਹੈਗਾ ਅਸਲ 'ਚ ਜਸੂਸ ਬੰਦਾ। ਪੱਗ ਨਕਲੀ ਆ, ਦਾੜ੍ਹੀ ਨਕਲੀ ਆ, ਕਿਰਪਾਨ ਨਕਲੀ, ਪਰ ਮੈਨੂੰ ਸ਼ਰਮ ਬੜੀ ਆਈ ਆ। ਉਹ ਨਕਲੀ ਭਾਵੇਂ ਪਾਈ ਆ, ਹੈ ਤੇ ਗੁਰੂ ਦੀ ਆ, ਥੱਲੇ ਮਰ। ਕਹਿੰਦਾ ਮੈਂ ਨਿਕਲਿਆ ਇਸ ਕਰਕੇ ਥੱਲਿਓਂ ਕਿ ਜੇ ਮੈਂ ਵੀ ਥੱਲੇ ਡਾਹ ਕੇ ਮਰ ਗਿਆ ਨਾ, ਤੇ ਤੁਹਾਡੀ ਆ ਕਹਾਣੀ ਕਿਸੇ ਨੇ ਦੁਨੀਆ ਨੂੰ ਲਿਖ ਕੇ ਦੱਸਣੀ ਨਹੀਂ, ਮੈਂ ਦੱਸਣੀ ਆ ਲੋਕਾਂ ਨੂੰ ਵੀ ਸਿੱਖ ਐਸ ਮਿੱਟੀ ਦੇ ਬਣੇ ਜੇ। ਅਠਾਰਾਂ ਗੋਲੇ, ਕੰਧ 'ਚ ਪਿਆ ਪਾੜ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ ਬਹਾਦਰੋ ਚਲੋ ਕਿਲੇ ਦੇ ਵਿੱਚ। ਅਕਾਲੀ ਨਿਹੰਗ।